ਅਧਿਆਇ ਪਹਿਲਾ, Ikigai, ਵਧਦੀ ਉਮਰ 'ਚ ਵੀ ਜਵਾਨ ਰਹਿਣ ਦੀ ਕਲਾ। ਤੁਹਾਡੇ ਹੋਣ ਦੀ ਕੀ ਵਜ੍ਹਾ ਹੈ? ਜਾਪਾਨੀ ਲੋਕਾਂ ਦਾ ਮੰਨਣਾ ਹੈ ਕਿ ਹਰੇਕ ਦੇ ਜੀਵਨ ਦਾ ਇੱਕ Ikigai ਹੁੰਦਾ ਹੈ। ਫਰਾਂਸ ਦੇ ਦਾਰਸ਼ਨਿਕ ਇਸ ਨੂੰ ਸ਼ਾਇਦ ਜੀਣ ਦਾ ਉਦੇਸ਼ ਕਹਿਣਗੇ ਜਾਂ ਹੋਰ ਦੇਸ਼ਾਂ ਦੇ ਲੋਕ ਕਿਸੇ ਹੋਰ ਨਾਂ ਨਾਲ ਬੁਲਾਉਣਗੇ। Ikigai ਹਰੇਕ ਦੇ ਅੰਦਰ ਲੁਕਿਆ ਹੁੰਦਾ ਹੈ। ਕੁਝ ਲੋਕਾਂ ਨੂੰ ਆਪਣਾ Ikigai ਮਿਲ ਜਾਂਦਾ ਹੈ ਤੇ ਕੁਝ ਲੋਕ ਇਸ ਨੂੰ ਲੱਭਦੇ ਰਹਿੰਦੇ ਨੇ। ਸਾਡਾ Ikigai ਸਾਡੇ ਅੰਦਰ ਕਾਫੀ ਗਹਿਰਾਈ 'ਚ ਲੁਕਿਆ ਹੁੰਦਾ ਹੈ ਤੇ ਉਸ ਨੂੰ ਭਾਲਣ ਲਈ ਸੰਜਮ ਦੀ ਲੋੜ ਹੁੰਦੀ ਹੈ। Okinawa ਦੇ ਲੋਕ ਕਹਿੰਦੇ ਨੇ ਕਿ ਉਹਨਾਂ ਦੇ ਸਵੇਰੇ ਉੱਠਣ ਪਿੱਛੇ ਇੱਕ ਹੀ ਵਜ੍ਹਾ ਹੁੰਦੀ ਹੈ, ਉਹ ਹੈ ਉਹਨਾਂ ਨੂੰ ਮਿਲਿਆ ਹੋਇਆ ਉਹਨਾਂ ਦਾ Ikigai ਤੇ ਉਸ ਦੀ ਤਲਾਸ਼। ਕੁਝ ਵੀ ਕਰੋ, ਪਰ ਕਦੇ ਰਿਟਾਇਰ ਨਾ ਹੋਇਓ। ਇੱਕ ਵਾਰ ਤੁਹਾਨੂੰ Ikigai ਸਪਸ਼ਟ ਹੋ ਜਾਵੇ ਤਾਂ ਫਿਰ ਸੁੱਖ ਅਤੇ ਸੰਤੁਸ਼ਟੀ ਆਪਣੇ ਆਪ ਮਿਲਦੀ ਹੈ। ਜੀਵਨ ਨੂੰ ਅਸਲੀ ਅਰਥ ਮਿਲਦਾ ਹੈ। ਇਸ ਕਿਤਾਬ ਦੇ ਮਾਧਿਅਮ ਨਾਲ ਤੁਹਾਨੂੰ ਤੁਹਾਡਾ Ikigai ਮਿਲੇ ਤੇ ਜਾਪਾਨੀ ਲੋਕਾਂ ਦੇ ਤਨ, ਮਨ ਅਤੇ ਬੁੱਧੀ ਨਾਲ ਹਮੇਸ਼ਾ ਤੰਦਰੁਸਤ ਰਹਿਣ ਦਾ ਭੇਤ ਤੁਸੀਂ ਸਮਝ ਸਕੋ, ਇਹੀ ਇਸ ਕਿਤਾਬ ਦੀ ਮੁੱਖ ਵਜ੍ਹਾ ਹੈ। ਤੁਸੀਂ ਇਹ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਉੱਥੋਂ ਦੇ ਲੋਕ ਰਿਟਾਇਰ ਹੋਣ ਤੋਂ ਬਾਅਦ ਵੀ ਕਾਫੀ ਸਰਗਰਮ ਤੇ ਰੁੱਝੇ ਰਹਿੰਦੇ ਨੇ। ਸੱਚੀ ਗੱਲ ਤਾਂ ਇਹ ਹੈ ਕਿ ਜਾਪਾਨੀ ਲੋਕ ਰਿਟਾਇਰ ਹੀ ਨਹੀਂ ਹੁੰਦੇ। ਜਦੋਂ ਤੱਕ ਉਹਨਾਂ ਦਾ ਜਿਸਮ ਸਾਥ ਦਿੰਦਾ ਹੈ, ਉਹ ਲੋਕ ਆਪਣਾ ਪਸੰਦੀਦਾ ਕੰਮ ਕਰਦੇ ਰਹਿੰਦੇ ਨੇ। ਖਾਸ ਗੱਲ ਇਹ ਕਿ ਜਾਪਾਨੀ ਭਾਸ਼ਾ 'ਚ ਰਿਟਾਇਰ ਸ਼ਬਦ ਦੇ ਸਮਅਰਥ ਕੋਈ ਸ਼ਬਦ ਹੀ ਨਹੀਂ ਹੈ। ਜਿਵੇਂ ਅੰਗਰੇਜ਼ੀ 'ਚ ਇੱਕ ਉਮਰ ਤੋਂ ਬਾਅਦ ਨੌਕਰੀ ਜਾਂ ਕੰਮ ਬੰਦ ਕਰਨ ਲਈ ਰਿਟਾਇਰਮੈਂਟ ਸ਼ਬਦ ਹੈ, ਵੈਸਾ ਕੋਈ ਸ਼ਬਦ ਜਾਪਾਨੀ ਭਾਸ਼ਾ 'ਚ ਹੈ ਹੀ ਨਹੀਂ। ਨੈਸ਼ਨਲ ਜਿਓਗ੍ਰਾਫਿਕ ਦੇ ਰਿਪੋਰਟਰ ਡੈਨ ਬਿਊਟੇਨਰ ਨੇ ਆਪਣਾ ਕਾਫੀ ਵਕਤ ਜਾਪਾਨ 'ਚ ਬਿਤਾਇਆ ਤੇ ਉਹਨਾਂ ਦਾ ਕਹਿਣਾ ਕਿ ਜਾਪਾਨੀ ਲੋਕਾਂ ਨੂੰ ਆਪਣੇ ਜੀਵਨ ਦਾ ਉਦੇਸ਼ ਇੰਨਾ ਅਹਿਮ ਲੱਗਦਾ ਹੈ ਕਿ ਉਹਨਾਂ ਕੋਲ ਰਿਟਾਇਰਮੈਂਟ ਦੀ ਕੋਈ ਧਾਰਨਾ ਹੀ ਨਹੀਂ ਹੈ। ਜ਼ਿਆਦਾਤਰ ਨੌਜਵਾਨਾਂ ਦਾ ਟਾਪੂ। ਵੱਡੀ ਉਮਰ ਦੇ ਭੇਤ ਬਾਰੇ ਹੋਰ ਜਾਣਕਾਰੀ ਲੈਂਦੇ ਸਮੇਂ ਸਾਨੂੰ ਪਤਾ ਲੱਗਾ ਕਿ ਜਾਪਾਨੀ ਲੋਕਾਂ ਦੇ ਖਾਣ-ਪੀਣ ਦੇ ਤੌਰ ਤਰੀਕੇ ਤੇ ਉਹਨਾਂ ਦਾ ਖੁਰਾਕ ਸੱਭਿਆਚਾਰ ਦੇ ਨਾਲ Ikigai ਦਾ ਗਿਆਨ ਉਹਨਾਂ ਦੀ ਲੰਮੀ ਉਮਰ ਦਾ ਵੱਡਾ ਕਾਰਨ ਹੈ। Okinawa ਵਰਗੇ ਥਾਵਾਂ ਦਾ, ਜਿੱਥੇ ਲੰਮੀ ਉਮਰ ਵਾਲੇ ਬਹੁਤ ਸਾਰੇ ਲੋਕ ਰਹਿੰਦੇ ਨੇ, ਅਜਿਹੀਆਂ ਥਾਵਾਂ ਨੂੰ ਬਲੂ ਜ਼ੋਨਸ ਕਿਹਾ ਜਾਂਦਾ ਹੈ। ਇਸ ਜਗ੍ਹਾ ਦਾ ਅਧਿਐਨ ਕਰਨ ਤੋਂ ਬਾਅਦ ਕੁਝ ਅਨੋਖੇ ਤੱਤ ਸਾਹਮਣੇ ਆਏ, ਜਿਵੇਂ ਕਿ ਇਹ ਲੋਕ ਜ਼ਿਆਦਾ ਸਾਲ ਹੀ ਨਹੀਂ ਜਿਉਂਦੇ, ਸਗੋਂ ਇਹਨਾਂ ਲੋਕਾਂ ਨੂੰ ਕੈਂਸਰ ਤੇ ਦਿਲ ਦੇ ਰੋਗ ਵਰਗੀਆਂ ਵੱਡੀਆਂ ਬਿਮਾਰੀਆਂ ਵੀ ਨਹੀਂ ਹੁੰਦੀਆਂ।
ਇਹਨਾਂ ਲੋਕਾਂ ਦੇ ਜੀਣ ਦਾ ਤਰੀਕਾ ਇੰਨਾ ਪ੍ਰਭਾਵੀ ਤੇ ਆਨੰਦਦਾਇਕ ਹੁੰਦਾ ਹੈ ਕਿ ਬਾਕੀ ਦੇਸ਼ਾਂ ਦੇ ਲੋਕ ਉਸ ਦੀ ਕਲਪਨਾ ਵੀ ਨਹੀਂ ਕਰ ਸਕਦੇ। ਤੀਜੀ ਗੱਲ, ਖੂਨ 'ਚ ਉਪਲਬਧ ਜਿਸ ਚੀਜ਼ ਦੀ ਵਜ੍ਹਾ ਨਾਲ ਉਮਰ ਵੱਧਦੀ ਹੈ, ਉਸ ਚੀਜ਼ ਦੀ ਮਾਤਰਾ ਇਹਨਾਂ ਲੋਕਾਂ 'ਚ ਬਹੁਤ ਘੱਟ ਦੇਖੀ ਗਈ ਹੈ। ਇਸ ਦਾ ਕਾਰਨ ਇਹਨਾਂ ਲੋਕਾਂ ਦੀ ਚਾਹ ਪੀਣ ਤੇ ਖਾਣਾ ਖਾਣ ਸਮੇਂ ਢਿੱਡ ਨੂੰ 80% ਭਰਨ ਦੀ ਆਦਤ ਹੈ। ਚੌਥਾ ਹੈ, ਉੱਥੋਂ ਦੀਆਂ ਔਰਤਾਂ ਮਾਸਿਕ ਧਰਮ ਬੰਦ ਹੋਣ ਤੋਂ ਬਾਅਦ ਮਾੜੀ-ਮੋਟੀ ਤਕਲੀਫ ਤਾਂ ਸਹਿੰਦੀਆਂ ਨੇ, ਨਾਲ ਹੀ ਔਰਤਾਂ ਅਤੇ ਮਰਦਾਂ 'ਚ ਵਧੇਰੇ ਲੰਬੀ ਉਮਰ ਤੱਕ ਕਾਮ ਸੰਬੰਧਾਂ ਵਾਲੇ ਹਾਰਮੋਨਸ ਪਾਏ ਜਾਂਦੇ ਨੇ। ਅਤੇ ਪੰਜਵਾਂ, ਪੂਰੀ ਦੁਨੀਆ ਦੇ ਮੁਕਾਬਲੇ ਡਿਮੈਂਸ਼ੀਆ ਦੀ ਦਰ ਇੱਥੇ ਕਾਫੀ ਘੱਟ ਹੈ। Ikigai ਤੋਂ ਭਾਵ। ਜਾਪਾਨੀ 'ਚ Ikigai ਨੂੰ ਕੁਝ ਚਿੰਨ੍ਹਾਂ 'ਚ ਲਿਖਿਆ ਜਾਂਦਾ ਹੈ। ਇਹਨਾਂ ਚਿੰਨ੍ਹਾਂ ਦਾ ਜੋੜ ਹੁੰਦਾ ਹੈ ਤਾਂ ਉਸ ਦਾ ਅਰਥ ਬਣਦਾ ਹੈ ਜੀਵਨ। Ikigai ਦੇ ਇਹਨਾਂ ਚਿੰਨ੍ਹਾਂ ਨੂੰ ਵੰਡ ਕੇ ਜੇਕਰ ਦੇਖੀਏ ਤਾਂ ਇਹਨਾਂ ਦਾ ਅਰਥ ਨਿਕਲਦਾ ਹੈ ਅੱਵਲ ਦਰਜੇ ਦਾ ਸੂਰਮਾ, ਯਾਨੀ ਲੜਾਈ 'ਚ ਆਗੂ ਵਾਂਗ ਅੱਗੇ ਰਹਿਣ ਵਾਲਾ ਸੂਰਮਾ ਤੇ ਸੁੰਦਰ ਤੇ ਸਿਆਣਾ। ਭਾਵੇਂ ਅਸੀਂ ਕਿਤਾਬ ਦੇ ਅਗਲੇ ਹਿੱਸਿਆਂ 'ਚ ਇਹਨਾਂ ਚਿੰਨ੍ਹਾਂ 'ਚ ਹਰੇਕ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ, ਪਰ ਇਹ ਜ਼ਾਹਿਰ ਹੈ ਕਿ ਓਕੀਨਾਵਾ ਵਾਸੀਆਂ ਵੱਲੋਂ Ikigai ਦੇ ਧਾਰਨੀ ਹੋਣਾ ਉਹਨਾਂ ਦੇ ਹਰ ਦਿਨ ਨੂੰ ਇੱਕ ਮਕਸਦ ਪ੍ਰਦਾਨ ਕਰਦਾ ਹੈ ਤੇ ਉਹਨਾਂ ਦੀ ਸਿਹਤ ਅਤੇ ਲੰਮੀ ਉਮਰ 'ਚ ਅਹਿਮ ਭੂਮਿਕਾ ਨਿਭਾਉਂਦਾ ਹੈ। 5. Blue zone. Okinawa ਨੂੰ ਦੁਨੀਆ ਦੇ ਬਲੂ ਜ਼ੋਨਾਂ 'ਚੋਂ ਪਹਿਲਾ ਸਥਾਨ ਹਾਸਲ ਹੈ। ਓਕੀਨਾਵਾ 'ਚ ਵਿਸ਼ੇਸ਼ ਤੌਰ ਤੇ ਔਰਤਾਂ ਲੰਮੀ ਉਮਰ ਜਿਉਂਦੀਆਂ ਨੇ ਤੇ ਉਹਨਾਂ ਨੂੰ ਦੁਨੀਆ ਦੇ ਮੁਕਾਬਲੇ ਬਹੁਤ ਘੱਟ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡੇਨ ਬਿਊਟਨਰ ਵੱਲੋਂ ਉਸ ਦੀ ਕਿਤਾਬ 'ਚ ਪਛਾਣੇ ਅਤੇ ਦੱਸੇ ਗਏ ਪੰਜ ਖੇਤਰ ਨੇ। ਪਹਿਲਾ, ਓਕੀਨਾਵਾ, ਜਾਪਾਨ, ਵਿਸ਼ੇਸ਼ ਤੌਰ ਤੇ ਇਸ ਟਾਪੂ ਦਾ ਉੱਤਰੀ ਹਿੱਸਾ। ਇਥੋਂ ਦੇ ਸਥਾਨਕ ਲੋਕ ਛੋਟੀਆਂ ਪਲੇਟਾਂ 'ਚ ਟੋਫੂ ਅਤੇ ਸਬਜ਼ੀਆਂ ਦੇ ਰੂਪ 'ਚ ਭਰਪੂਰ ਭੋਜਨ ਖਾਂਦੇ ਨੇ। ਉਹਨਾਂ ਦੇ Ikigai ਫਲਸਫੇ 'ਚ ਇਹ ਵਾਧਾ ਹੈ ਕਿ ਨੇੜਲੇ ਮਿੱਤਰਾਂ ਦਾ ਇੱਕ ਟੋਲਾ ਯਾਨੀ ਸੋਆਈ ਲੰਮੀ ਉਮਰ ਲਈ ਭਰਪੂਰ ਯੋਗਦਾਨ ਦਿੰਦਾ ਹੈ। ਦੂਜਾ ਹੈ ਸਾਰਦੀਨੀਆ, ਇਟਲੀ, ਵਿਸ਼ੇਸ਼ ਤੌਰ ਤੇ ਨਿਊਰੋ ਅਤੇ ਓਲੀਆਸਤਰਾ ਦੇ ਖੇਤਰ। ਇਥੋਂ ਦੇ ਲੋਕ ਬਹੁਤ ਸਾਰੀਆਂ ਸਬਜ਼ੀਆਂ ਤੋਂ ਇਲਾਵਾ ਵਾਈਨ ਦੇ ਇੱਕ ਜਾਂ ਦੋ ਗਲਾਸ ਪੀਂਦੇ ਨੇ। ਓਕੀਨਾਵਾ ਵਾਂਗ ਹੀ ਇਹਨਾਂ ਦੀ ਲੰਮੀ ਉਮਰ ਦਾ ਕਾਰਨ ਭਾਈਚਾਰਕ ਸਾਂਝ ਵਿੱਚ ਵੀ ਪਿਆ ਹੈ। ਤੀਸਰਾ ਹੈ ਲੋਸਾ ਲਿੰਡਾ, ਕੈਲੀਫੋਰਨੀਆ। ਖੋਜੀਆਂ ਨੇ ਇਥੋਂ ਦੇ ਸੈਵਨਥ ਡੇ ਐਡਵੈਂਟਿਸਟਸ ਯਾਨੀ ਈਸਾਈ ਲੋਕਾਂ ਦਾ ਇੱਕ ਵਿਸ਼ੇਸ਼ ਸਮੂਹ, ਉਹਨਾਂ ਦਾ ਅਧਿਐਨ ਕੀਤਾ, ਜੋ ਸੰਯੁਕਤ ਰਾਜ 'ਚ ਸਭ ਤੋਂ ਲੰਮੀ ਉਮਰ ਜੀਣ ਵਾਲੇ ਲੋਕ ਨੇ। ਚੌਥਾ ਹੈ ਦ ਨਿਕੋਆ ਪੈਨਿਨਸੁਲਾ, ਕੋਸਟਾ ਰੀਕਾ। ਇਥੋਂ ਦੇ ਸਥਾਨਕ ਲੋਕ 90 ਸਾਲ ਦੀ ਉਮਰ ਤੋਂ ਬਾਅਦ ਵੀ ਬਹੁਤ ਚੁਸਤ ਹੁੰਦੇ ਨੇ। ਇਸ ਇਲਾਕੇ ਦੇ ਬਹੁਤੇ ਬਜ਼ੁਰਗਾਂ ਨੂੰ ਵੀ ਖੇਤਾਂ 'ਚ ਕੰਮ ਕਰਨ ਜਾਣ ਲਈ ਤੜਕੇ 5:30 ਵਜੇ ਉੱਠਣ ਲਈ ਕੋਈ ਸਮੱਸਿਆ ਨਹੀਂ ਹੁੰਦੀ।
ਅਤੇ ਪੰਜਵਾਂ ਹੈ ਇਕਾਰੀਆ, ਯੂਨਾਨ। ਤੁਰਕੀ ਦੇ ਨੇੜਲੇ ਸਮੁੰਦਰੀ ਕਿਨਾਰੇ ਦੇ ਇਸ ਟਾਪੂ ਦੇ ਹਰ ਤੀਜੇ ਬੰਦੇ ਦੀ ਉਮਰ 90 ਸਾਲ ਤੋਂ ਵੱਧ ਹੁੰਦੀ ਹੈ। ਇਸ ਦੇ ਮੁਕਾਬਲੇ ਅਮਰੀਕਾ 'ਚ 1% ਤੋਂ ਵੀ ਘੱਟ ਇਸ ਤਰ੍ਹਾਂ ਜਿਉਂਦੇ ਨੇ। ਇਸ ਲਈ ਇਸ ਟਾਪੂ ਦਾ ਨਾਂ ਲੰਮੀ ਉਮਰ ਵਾਲਾ ਟਾਪੂ ਧਰਿਆ ਗਿਆ ਹੈ। ਇਸ ਦਾ ਕਾਰਨ 500 ਈਸਵੀ ਪੂਰਵ ਦੀ ਜੀਵਨ ਸ਼ੈਲੀ ਨੂੰ ਜਾਂਦਾ ਹੈ। ਕਿਤਾਬ ਦੇ ਅਗਲੇਰੇ ਹਿੱਸੇ 'ਚ ਅਸੀਂ ਓਕੀਨਾਵਾ ਟਾਪੂ ਤੇ ਰਹਿਣ ਵਾਲੇ ਲੋਕਾਂ ਦੀ ਲੰਮੀ ਉਮਰ ਦੇ ਕਾਰਨਾਂ ਦੀ ਜਾਂਚ ਕਰਾਂਗੇ। ਉੱਪਰ ਦਸੀਆਂ ਪੰਜ ਵਿੱਚੋਂ ਤਿੰਨ ਥਾਵਾਂ ਟਾਪੂ ਨੇ, ਇਸ ਲਈ ਉੱਥੋਂ ਦੇ ਸਰੋਤ ਕਾਫੀ ਸੀਮਿਤ ਨੇ। ਜ਼ਾਹਿਰ ਹੈ ਕਿ ਉੱਥੋਂ ਦੇ ਲੋਕਾਂ ਕੋਲ ਇੱਕ ਦੂਜੇ ਦੀ ਮਦਦ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਬਚਦਾ। ਕੁਝ ਲੋਕਾਂ ਲਈ ਦੂਜਿਆਂ ਦੀ ਮਦਦ ਕਰਨਾ ਹੀ ਉਹਨਾਂ ਦੀ Ikigai ਹੈ ਤੇ ਇਹੀ ਉਹਨਾਂ ਦੀ ਲੰਮੀ ਉਮਰ ਦਾ ਭੇਤ ਵੀ ਹੈ। ਜਿਨ੍ਹਾਂ ਵਿਗਿਆਨੀਆਂ ਨੇ ਪੰਜ ਬਲੂ ਜ਼ੋਨਾਂ ਦਾ ਅਧਿਐਨ ਕੀਤਾ ਹੈ, ਉਹ ਇਸ ਸਿੱਟੇ ਤੇ ਪੁੱਜੇ ਕਿ ਲੰਮੀ ਉਮਰ ਦਾ ਰਾਜ਼ ਖਾਣ-ਪੀਣ ਦੀਆਂ ਆਦਤਾਂ, ਕਸਰਤ, Ikigai ਨੂੰ ਜਾਣਨਾ ਤੇ ਸਮਾਜਿਕ ਸਾਂਝ ਵਰਗੀਆਂ ਗੱਲਾਂ 'ਚ ਲੁਕਿਆ ਹੋਇਆ ਹੈ। ਇਸ ਸਮਾਜ ਦੇ ਲੋਕ ਆਪਣੇ ਸਮੇਂ ਦੀ ਵਿਉਂਤਬੰਦੀ ਇਵੇਂ ਕਰਦੇ ਨੇ ਕਿ ਘੱਟ ਤੋਂ ਘੱਟ ਤਣਾਅ 'ਚ ਰਹਿਣ। ਨਾਲ ਹੀ ਉਹ ਮਾਸ ਵੀ ਬਹੁਤ ਘੱਟ ਖਾਂਦੇ ਨੇ, ਪ੍ਰੋਸੈਸਡ ਭੋਜਨ ਵੀ ਘੱਟ ਹੀ ਖਾਂਦੇ ਨੇ ਤੇ ਸ਼ਰਾਬ ਵਗੈਰਾ ਵੀ ਬਹੁਤੀ ਨਹੀਂ ਪੀਂਦੇ। ਉਹ ਸਖਤ ਕਸਰਤ ਨਹੀਂ ਕਰਦੇ, ਪਰ ਰੋਜ਼ ਆਪਣੀ ਸਬਜ਼ੀ ਦੀਆਂ ਬਗੀਚਿਆਂ 'ਚ ਕੰਮ ਕਰਦੇ ਨੇ ਤੇ ਬਹੁਤ ਜ਼ਿਆਦਾ ਪੈਦਲ ਤੁਰਦੇ ਨੇ। ਬਲੂ ਜ਼ੋਨਾਂ ਦੇ ਲੋਕ ਗੱਡੀ ਦੀ ਥਾਂ ਪੈਦਲ ਤੁਰਨਾ ਪਸੰਦ ਕਰਦੇ ਨੇ। ਉਹਨਾਂ 'ਚੋਂ ਤਕਰੀਬਨ ਸਾਰੇ ਲੋਕ ਆਪਣੇ ਬਗੀਚਿਆਂ 'ਚ ਕੰਮ ਕਰਦੇ ਨੇ, ਜਿਸ 'ਚ ਹਲਕੀ-ਫੁਲਕੀ ਗਤੀਵਿਧੀ ਦੀ ਲੋੜ ਹੁੰਦੀ ਹੈ। 80% ਦਾ ਰਾਜ਼। ਜਾਪਾਨ 'ਚ ਹਮੇਸ਼ਾ ਇੱਕ ਕਹਾਵਤ ਬੋਲੀ ਜਾਂਦੀ ਹੈ, ਹਾਰਾ ਹਾਚੀ ਬੂ। ਖਾਣਾ ਖਾਣ ਤੋਂ ਪਹਿਲਾਂ ਇਹ ਟੁੱਕ ਬੋਲੀ ਜਾਂਦੀ ਹੈ। ਇਸ ਦਾ ਅਰਥ ਹੈ ਓਨਾ ਹੀ ਖਾਓ ਜਿੰਨੇ ਨਾਲ ਤੁਹਾਡਾ ਢਿੱਡ 80% ਭਰ ਸਕੇ। ਇਹ ਬੜੀ ਪੁਰਾਣੀ ਮੱਤ ਹੈ ਜਿਸ ਰਾਹੀਂ ਢਿੱਡ ਭਰ ਕੇ ਨਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਕਰਕੇ ਓਕੀਨਾਵਾ ਦੇ ਲੋਕ ਓਨਾ ਹੀ ਖਾਂਦੇ ਨੇ ਜਿੰਨਾ ਨਾਲ ਉਹਨਾਂ ਦਾ ਢਿੱਡ 80% ਭਰੇ। ਉਹ ਕਦੇ ਰੱਜਣ ਤੱਕ ਨਹੀਂ ਖਾਂਦੇ। ਇਸ ਵਜ੍ਹਾ ਕਰਕੇ ਖਾਣਾ ਹਜ਼ਮ ਕਰਨ 'ਚ ਜਿਸ ਊਰਜਾ ਦੀ ਖਪਤ ਹੋਣੀ ਹੈ, ਉਹ ਵੀ ਬਚ ਜਾਂਦੀ ਹੈ। ਨਾਲ ਹੀ ਇਸ ਤਰ੍ਹਾਂ ਕਰਨ ਨਾਲ ਕੋਸ਼ਿਕਾਵਾਂ ਦੀ ਤਿੱਖੀ ਆਕਸੀਡੇਸ਼ਨ ਦੀ ਪ੍ਰਕਿਰਿਆ ਵੀ ਹੌਲੀ ਹੋ ਜਾਂਦੀ ਹੈ। ਭਾਵੇਂ ਇਹ ਜਾਣਨ ਦਾ ਕੋਈ ਤਰੀਕਾ ਨਹੀਂ ਹੈ ਕਿ ਸਾਡਾ ਢਿੱਡ 80% ਭਰ ਗਿਆ ਕਿ ਨਹੀਂ, ਸਾਨੂੰ ਜਦੋਂ ਲੱਗੇ ਕਿ ਸਾਡਾ ਰੱਜ ਹੋ ਰਿਹਾ ਹੈ, ਉਦੋਂ ਹੀ ਖਾਣਾ ਬੰਦ ਕਰ ਦੇਣਾ ਚਾਹੀਦਾ ਹੈ। ਢਿੱਡ ਭਰਨ ਤੋਂ ਬਾਅਦ ਹੋਰ ਖਾਣਾ, ਬਿਨਾਂ ਕਾਰਨ ਕੁਝ ਖਾਂਦੇ ਰਹਿਣਾ, ਮਿੱਠੀਆਂ ਚੀਜ਼ਾਂ ਖਾਣ ਤੋਂ ਬਾਅਦ ਸੇਬ ਦਾ ਰਸ ਆਦਿ ਚੀਜ਼ਾਂ ਭਾਵੇਂ ਕੁਝ ਸਮਾਂ ਆਨੰਦ ਦਿੰਦੀਆਂ ਹੋਣ, ਪਰ ਇਹਨਾਂ ਨੂੰ ਛੱਡ ਕੇ ਲੰਮੇ ਸਮੇਂ ਤੱਕ ਆਨੰਦ ਮਿਲ ਸਕਦਾ ਹੈ।
ਖਾਣੇ ਦੇ ਪਰੋਸਣ ਦਾ ਤਰੀਕਾ ਵੀ ਅਹਿਮ ਹੈ। ਜਾਪਾਨ ਦੇ ਲੋਕ ਛੋਟੀਆਂ-ਛੋਟੀਆਂ ਥਾਲੀਆਂ 'ਚ ਖਾਣਾ ਦਿੰਦੇ ਨੇ। ਇਸੇ ਕਰਕੇ ਇਹ ਲੋਕ ਘੱਟ ਖਾਂਦੇ ਨੇ। ਖਾਣਾ ਜਾਪਾਨ ਦੇ ਹੋਟਲਾਂ 'ਚ ਇੱਕ ਅਜੀਬ ਜਿਹੀ ਥਾਲੀ 'ਚ ਪਰੋਸਿਆ ਜਾਂਦਾ ਹੈ। ਇਸ ਵਿੱਚ ਚਾਰ ਛੋਟੀਆਂ ਕਟੋਰੀਆਂ ਤੇ ਇੱਕ ਥੋੜ੍ਹੀ ਵੱਡੀ, ਕੁੱਲ ਪੰਜ ਕਟੋਰੀਆਂ ਹੁੰਦੀਆਂ ਨੇ। ਪੰਜ ਕਟੋਰੀਆਂ ਵੇਖਣ ਵਾਲਿਆਂ ਨੂੰ ਜਾਪਦਾ ਹੈ ਕਿ ਉਹ ਰੱਜ ਕੇ ਖਾਣ ਵਾਲੇ ਨੇ। ਪਰ ਜਦੋਂ ਤੁਸੀਂ ਖਾਣਾ ਖਤਮ ਕਰਦੇ ਹੋ ਤਾਂ ਪਤਾ ਚੱਲਦਾ ਹੈ ਕਿ ਤੁਸੀਂ ਬਹੁਤ ਘੱਟ ਖਾਧਾ ਹੈ ਤੇ ਦੁਬਾਰਾ ਤੁਹਾਨੂੰ ਭੁੱਖ ਲੱਗਣ ਲੱਗੀ ਹੈ। ਇਸ ਲਈ ਜਦੋਂ ਕੋਈ ਵਿਦੇਸ਼ੀ ਜਾਪਾਨ ਜਾਂਦਾ ਹੈ ਤਾਂ ਉਹਨਾਂ ਦਾ ਵਜ਼ਨ ਘਟ ਜਾਂਦਾ ਹੈ ਤੇ ਉਹ ਪਤਲੇ ਹੋ ਜਾਂਦੇ ਨੇ। ਇੱਕ ਹਾਲੀਆ ਸਰਵੇਖਣ ਮੁਤਾਬਕ ਉੱਥੋਂ ਦੇ ਲੋਕ ਰੋਜ਼ਾਨਾ 1800 ਤੋਂ 1900 ਕੈਲੋਰੀਜ਼ ਖਾਂਦੇ ਨੇ। ਅਮਰੀਕਾ 'ਚ ਲੋਕ 2200 ਤੋਂ 3300 ਕੈਲੋਰੀਜ਼ ਖਾਂਦੇ ਨੇ। ਅਮਰੀਕਾ 'ਚ ਬਾਡੀ ਮਾਸ ਸੂਚਕਾਂਕ 26 ਤੋਂ 27 ਹੁੰਦਾ ਹੈ, ਜਦੋਂ ਕਿ ਓਕੀਨਾਵਾ 'ਚ ਇਹ 18 ਤੋਂ 22 ਤੱਕ ਹੀ ਹੈ। ਓਕੀਨਾਵਾ ਦੇ ਬਾਸ਼ਿੰਦਿਆਂ ਦੇ ਖਾਣ-ਪੀਣ ਦਾ ਸੱਭਿਆਚਾਰ ਉੱਚ ਪੱਧਰੀ ਹੈ। ਉਹ ਹਫ਼ਤੇ 'ਚ ਤਿੰਨ ਵਾਰੀ ਟੋਫੂ, ਸ਼ੱਕਰਕੰਦੀ ਅਤੇ ਮੱਛੀ ਖਾਂਦੇ ਨੇ। ਰੋਜ਼ਾਨਾ ਤਕਰੀਬਨ 30 ਗ੍ਰਾਮ ਸਬਜ਼ੀਆਂ ਦਾ ਸੇਵਨ ਕਰਦੇ ਨੇ। ਪੋਸ਼ਣ ਵਾਲੇ ਅਧਿਆਏ 'ਚ ਆਪਾਂ ਜਾਣਾਂਗੇ ਕਿ 80% 'ਚ ਕੀ ਕੀ ਆਉਂਦਾ ਹੈ। ਮੁਆਈ ਯਾਨੀ ਜ਼ਿੰਦਗੀ ਨਾਲ ਸਾਂਝ। ਓਕੀਨਾਵਾ ਦੇ ਲੋਕ ਕਿਸੇ ਵੀ ਹੋਰ ਜਗ੍ਹਾ ਦੀ ਤੁਲਨਾ 'ਚ ਵਧੇਰੇ ਦੋਸਤਾਨਾ ਵਿਹਾਰ ਕਰਦੇ ਨੇ। ਇਹ ਉਹਨਾਂ ਦੇ ਸੱਭਿਆਚਾਰ ਦਾ ਹਿੱਸਾ ਹੈ। ਮੁਆਈ ਦਾ ਅਰਥ ਹੈ ਇੱਕੋ ਉਦੇਸ਼ ਨਾਲ ਜੁੜੇ ਲੋਕਾਂ ਦਾ ਸਮੂਹ। ਇਸ ਸਮਾਜ ਦੇ ਕਈ ਲੋਕਾਂ ਲਈ ਸਮਾਜ ਸੇਵਾ ਕਰਨਾ ਹੀ ਉਹਨਾਂ ਦਾ Ikigai ਹੁੰਦਾ ਹੈ। ਇੱਕ ਸੰਕਲਪ ਵਜੋਂ ਮੁਆਈ ਦੀ ਸ਼ੁਰੂਆਤ ਬਹੁਤ ਸਾਲ ਪਹਿਲਾਂ ਹੋਈ ਸੀ। ਔਖੇ ਹਾਲਾਤ 'ਚ ਕੁਝ ਕਿਸਾਨਾਂ ਨੇ ਇਕੱਠੇ ਹੋ ਕੇ ਇਸ ਦਾ ਆਰੰਭ ਕੀਤਾ। ਇਸ ਅਨੁਸਾਰ ਜਿਸ ਕਿਸਾਨ ਦੇ ਖੇਤਾਂ 'ਚ ਅਨਾਜ ਦੀ ਉਪਜ ਘੱਟ ਹੁੰਦੀ, ਬਾਕੀ ਕਿਸਾਨ ਉਸ ਦੀ ਸਹਾਇਤਾ ਕਰਦੇ ਸਨ। ਮੁਆਈ ਨਾਲ ਜੁੜੇ ਲੋਕ ਮਹੀਨਾਵਾਰ ਚੰਦਾ ਤੈਅ ਕਰਦੇ ਨੇ ਤੇ ਉਸ ਨੂੰ ਜਮ੍ਹਾਂ ਕਰਦੇ ਰਹਿੰਦੇ ਨੇ। ਇਸ ਜਮ੍ਹਾਂ ਰਾਸ਼ੀ ਨਾਲ ਉਹ ਬੈਠਕਾਂ, ਸਾਂਝੇ ਭੋਜਨ, ਗੋ ਐਂਡ ਸ਼ੋਗੀ ਯਾਨੀ ਜਾਪਾਨੀ ਸ਼ਤਰੰਜ ਵਰਗੀਆਂ ਖੇਡਾਂ ਤੇ ਸਾਂਝੀਆਂ ਰੁਚੀਆਂ 'ਚ ਭਾਗ ਲੈਣ ਦਾ ਮੌਕਾ ਮਿਲਦਾ ਹੈ। ਸਮੂਹ ਤੋਂ ਇਕੱਠਾ ਹੋਇਆ ਇਹ ਧਨ ਸਾਂਝੀਆਂ ਗਤੀਵਿਧੀਆਂ 'ਚ ਵਰਤਣ ਤੋਂ ਬਾਅਦ ਜੋ ਬਚਦਾ ਹੈ, ਉਹ ਕਿਸੇ ਇੱਕ ਜੀਅ ਨੂੰ ਦੇ ਦਿੰਦੇ ਨੇ। ਇਸ ਦੀ ਚੋਣ ਵਾਰੀ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇੰਜ ਮੁਆਈ 'ਚ ਜੋ ਜੀਅ ਹੁੰਦੇ ਨੇ, ਉਹਨਾਂ ਦੀਆਂ ਭਾਵਨਾਤਮਕ ਤੇ ਮਾਇਕ ਲੋੜਾਂ ਦੀ ਪੂਰਤੀ ਹੁੰਦੀ ਰਹਿੰਦੀ ਹੈ। ਜੇ ਮੁਆਈ ਦੇ ਕਿਸੇ ਜੀਅ ਨੂੰ ਪੈਸੇ ਦੀ ਲੋੜ ਹੋਵੇ ਤਾਂ ਉਸ ਨੂੰ ਕੁਝ ਧਨ ਉਧਾਰ ਵੀ ਦੇ ਦਿੱਤਾ ਜਾਂਦਾ ਹੈ। ਇਹਨਾਂ ਸਭ ਗੱਲਾਂ ਦਾ ਹਿਸਾਬ-ਕਿਤਾਬ ਰੱਖਿਆ ਜਾਂਦਾ ਹੈ ਤੇ ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਗੁੱਟ ਦਾ ਲਾਭ ਲੈਣ ਲਈ ਜੁੜਿਆ ਰਹਿੰਦਾ ਹੈ। ਇਸ ਨਾਲ ਸਭ ਦੇ ਮਨ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਇਹ ਵਿਚਾਰ ਲੰਮੀ ਉਮਰ ਤੇ ਤਣਾਅ ਮੁਕਤ ਰੱਖਦਾ ਹੈ ਕਿ ਸਾਰਾ ਸਮੂਹ ਮੇਰੀ ਸਹਾਇਤਾ ਲਈ ਹੈ। ਅਸੀਂ ਹੁਣ ਤੱਕ Ikigai ਬਾਰੇ ਸੰਖੇਪ ਜਾਣਕਾਰੀ ਲਈ ਹੈ। ਹੁਣ ਅਸੀਂ ਇਸ ਬਾਰੇ ਚਾਨਣਾ ਪਾਵਾਂਗੇ ਕਿ ਸਾਡੇ ਯੁੱਗ ਦੇ ਲੋਕ ਉਮਰ ਤੋਂ ਪਹਿਲਾਂ ਹੀ ਬੁੱਢੇ ਕਿਉਂ ਹੁੰਦੇ ਨੇ। ਨਾਲ ਹੀ Ikigai ਦੇ ਲਾਭ ਵੀ ਸਮਝਾਂਗੇ।